ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Talwandi Sabo ਟਰੈਕਟਰ ਮੇਲਾ ਦਿਖਾਉਣ ਲੱਗੇ ਹਾਂ ਤੁਹਾਨੂੰ ਜੀ। ਪਹਿਲਾਂ ਲੈ ਕੇ ਆਏ Farmtrac ਪੰਤਾਲੀ, ਦੋ ਹਜ਼ਾਰ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ ਤੇ ਹਰਿਆਣੇ ਦਾ ਨੰਬਰ ਹੈ। ਟਰੈਕਟਰ ਦੀ ਕੰਡੀਸ਼ਨ ਪੂਰਾ ਸਾਫ਼ ਹੈ, ਦੋ ਹਜ਼ਾਰ ਮਾਡਲ। ਟਰੈਕਟਰ ਦੇ ਟਾਇਰ ਹੈਗੇ ਜੀ ਪਿਛਲੇ ਅੱਧੇ ਹੈਗੇ, ਅਗਲੇ ਟਾਇਰ ਹੈਗੇ ਜੀ ਅੱਸੀ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਐਚ ਆਰ ਇੱਕੀ ਹਰਿਆਣੇ ਦਾ ਨੰਬਰ ਹੈ, ਦੋ ਹਜ਼ਾਰ ਮਾਡਲ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਤੇ ਬਾਕੀ ਬਾਈ ਨਾਲ ਮੋਬਾਈਲ ਤੇ ਫੋਨ ਤੇ ਗੱਲ ਕਰ ਲਿਓ, ਨੰਬਰ ਦੇਵਾਂਗੇ ਤੁਹਾਨੂੰ ਜੀ। ਤੇ ਇਸ ਤੋਂ ਬਾਅਦ ਬਾਈ ਕੋਲ ਹੈਗੀ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਹੈ, ਪੀ ਬੀ ਤੇਰਾਂ ਨੰਬਰ ਹੈ, ਦੋ ਹਜ਼ਾਰ ਚੌਦਾਂ ਮਾਡਲ, power steering, double distributor. Tractor ਦੇ ਟਾਇਰ ਪਿਛਲੇ ਹੈਗੇ ਜੀ ਸੱਠ ਪੈਸੇ ਚੌਦਾਂ ਨੌ ਅਠਾਈ ਦੇ ਤੇ ਅਗਲੇ ਟਾਇਰ ਹੈਗੇ ਜੀ ਸੱਤਰ ਕੁ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਹੈ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ Farmtrac ਪੈਂਹਠ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਅਠਾਨਵੇਂ ਹਜ਼ਾਰ ਰੁਪਈਆ ਰੇਟ ਹੈ। Farmtrac ਪੈਂਹਠ E P I। Tractor ਦੇ ਪਿਛਲੇ ਟਾਇਰ ਸੱਠ ਪੈਸੇ ਸੋਲਾਂ ਨੌ ਅਠਾਈ ਦੇ ਤੇ ਅਗਲੇ ਟਾਇਰ ਸੱਤਰ ਪਝੱਤਰ ਪੈਸੇ ਸੱਤ ਪੰਜਾਹ ਸੋਲਾਂ ਦੇ। ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਅਠਾਨਵੇਂ ਹਜ਼ਾਰ ਰੁਪਈਆ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਸਿੰਪਲ ਛਤਰੀ ਛੁਤਰੀ ਲੱਗੀ ਹੋਈ ਹੈ। ਉਸ ਤੋਂ ਬਾਅਦ ਫਿਰ ਆ ਗਿਆ ਜੀ Farmtrac ਸੱਠ ਡਬਲ ਕਲੱਚ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਦਸ ਹਜ਼ਾਰ ਰੁਪਈਆ ਰੇਟ ਹੈ, ਪੰਜਾਬ ਦਾ ਨੰਬਰ ਹੈ ਟਰੈਕਟਰ ਦਾ। Farmtrac ਸੱਠ ਕੰਡੀਸ਼ਨ ਦਾ ਸਾਫ਼ ਹੈ, ਟਰੈਕਟਰ ਦੇ ਅੱਧੇ ਟਾਇਰ ਹੈ, ਚਾਰੇ ਟਾਇਰ ਅੱਧੇ ਹੈਗੇ। ਕੰਡੀਸ਼ਨ ਚੈੱਕ ਕਰ ਲਓ। ਮਗਰਾੜ ਉੱਪਰੋਂ ਰੰਗ ਹੋਇਆ ਵੀਰੋ। ਦੋ ਹਜ਼ਾਰ ਇੱਕ ਮਾਡਲ, ਪੀ ਬੀ ਨੰਬਰ, ਦੋ ਲੱਖ ਦਸ ਹਜ਼ਾਰ ਰੁਪਈਆ। ਤੇ ਇਹ ਬਾਈ ਦਾ ਮੋਬਾਈਲ ਨੰਬਰ ਹੈਗਾ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ, ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਭੱਬੂ ਬਾਈ ਦਾ ਨਾਂ ਹੈ। ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਇਹ ਨੰਬਰ ਤੇ, ਇਹ ਚਾਰੇ ਟਰੈਕਟਰਾਂ 'ਚੋਂ ਕੋਈ ਲੈਣਾ ਹੋਵੇ। ਤੇ ਇਸ ਤੋਂ ਬਾਅਦ ਫਿਰ ਅੱਗੇ ਆ ਗਏ ਜੀ ਇੱਕ ਹੋਰ ਬਾਈ ਦੇ ਟਰੈਕਟਰ ਇਹ, ਬਾਈ ਨੂੰ ਮਿਲਾਵਾਂਗੇ ਉਹਨੂੰ ਵੀ ਤੁਹਾਨੂੰ। ਟਰੈਕਟਰ ਦਿਖਾ ਦਈਏ ਪਹਿਲਾਂ। ਅੱਠ ਸੌ ਪਚਵੰਜਾ ਸਵਰਾਜ ਥ੍ਰੀ ਸਟਾਰ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਿੰਗਲ ਪੰਪ। ਟਰੈਕਟਰ ਦੇ ਟਾਇਰ ਹੈਗੇ ਜੀ ਅਗਲੇ ਟਾਇਰ ਅੱਸੀ ਪੈਸੇ, ਪਿਛਲੇ ਟਾਇਰ ਅੱਧੇ ਹੈਗੇ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਹੈ, ਸਾਦਾ ਸਟੀਅਰਿੰਗ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ।
ਇਸ ਤੋਂ ਬਾਅਦ ਫਿਰ ਹੈਗਾ ਜੀ ਪੰਜਾਹ ਪੰਜਾਹ ਡੀ, ਸਰਦੂਲਗੜ੍ਹ ਦਾ ਨੰਬਰ ਹੈ, ਪੀ ਵੀ ਇਕਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ। ਪੰਜਾਹ ਪੰਜਾਹ ਡੀ ਜੌਂਡੀਅਰ। ਟਰੈਕਟਰ ਦੇ ਪਿਛਲੇ ਟਾਇਰ ਚਾਲੀ ਕੁ ਪੈਸੇ ਆ ਅਤੇ ਅਗਲੇ ਟਾਇਰ ਵੀ ਚਾਲੀ ਕੁ ਪੈਸੇ ਆ ਜੀ। ਕੰਡੀਸ਼ਨ ਟਰੈਕਟਰ ਦੀ ਠੀਕ ਠਾਕ ਹੈ ਜੀ, ਤਿਆਰ ਤੂਰ ਹੋਣ ਵਾਲਾ। ਸਿੰਪਲ ਡੈਕ ਛਤਰੀ ਲੱਗਿਆ ਹੋਇਆ ਜੀ। ਪੀ ਵੀ ਇਕਵੰਜਾ ਸਰਦੂਲਗੜ੍ਹ ਦਾ ਨੰਬਰ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ ਡੀ ਆਈ ਦੋ ਸੌ ਪੈਂਹਠ। ਕਿਸੇ ਬਾਈ ਦੀ ਡਿਮਾਂਡ ਸੀਗੀ, ਬਾਈ ਦੇਖ ਲਈ ਵੀਡੀਓ 'ਚ, ਹੁਣ ਕਰ ਲਈ ਕੰਟੈਕਟ ਬਾਈ ਨਾਲ। ਨੜਿਨਵੇਂ ਮਾਡਲ ਹੈ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਹੈ। ਟਰੈਕਟਰ ਦੇ ਟਾਇਰ ਵੀ ਅੱਸੀ ਪੈਸੇ ਆ, ਸੀਐਟ ਦੇ ਟਾਇਰ ਵੀ ਅੱਸੀ ਪੈਸੇ ਟਰੈਕਟਰ ਦੇ, ਅੱਸੀ ਨੱਬੇ ਪੈਸੇ ਆ। ਅਗਲੇ ਟਾਇਰ ਦੇਸੀ ਹੈਗੇ, ਅੱਸੀ ਨੱਬੇ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਹੁੱਕ ਹੱਕ ਦਾ ਵਧੀਆ ਵੀਰੇ, ਤੇ ਛਤਰੀ ਛਤਰੀ ਲੱਗੀ ਹੋਈ ਹੈ। ਟਰੈਕਟਰ ਸ਼ੋਅ ਦਾ ਵੀ ਸਾਫ਼ ਹੈ, ਓਰੀਜਨਲ ਹੈਗਾ, ਬੰਪਰ ਪੇਂਟ ਹੋਏਗਾ। ਨੜਿਨਵੇਂ ਮਾਡਲ ਹੈ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ ਸੱਠ, ਸਤਾਨਵੇਂ ਮਾਡਲ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ, ਪੰਜਾਬ ਨੰਬਰ ਹੈ। ਤੇ ਟਰੈਕਟਰ ਦੇ ਟਾਇਰ ਅਗਲੇ ਹੈਗੇ ਜੀ ਪਝੱਤਰ ਅੱਸੀ ਪੈਸੇ, ਪਿਛਲੇ ਟਾਇਰ ਹੈਗੇ ਪੰਤਾਲੀ ਪੈਸੇ। ਫਾਰਮ ਟਰੈਕ ਸੱਠ, ਸਤਾਨਵੇਂ ਮਾਡਲ, ਡਬਲ ਕਲੱਚ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਇਸਦੀ। ਤੇ ਇਸ ਤੋਂ ਬਾਅਦ ਫਿਰ ਆ ਗਈ ਸੋਨਾਲੀਕਾ ਪੈਂਤੀ। ਟਰੈਕਟਰ ਦੇ ਟਾਇਰ ਨਵੇਂ ਆ ਜੀ, ਪਿਛਲੇ ਜੇਕੇ ਦੇ ਜਮਾਂ ਨਵੇਂ ਟਾਇਰ ਹੈ, ਅਗਲੇ ਵੀ ਨੱਬੇ ਪਚਾਨਵੇਂ ਪੈਸੇ ਟਾਇਰ ਹੈਗੇ। ਡਬਲ ਡਿਸਟ੍ਰੀਬਿਊਟਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈ। ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਬੈਕ ਟਾਇਰ ਜਮਾਂ ਨਵੇਂ ਹੈਗੇ ਤੇਰਾਂ ਛੇ ਅਠਾਈ ਦੇ। ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ ਸੱਠ, ਉੱਨੀ ਸੌ ਅਠਾਨਵੇਂ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਟਰੈਕਟਰ ਦੇ ਟਾਇਰ ਹੈਗੇ ਜੀ ਪੈਂਤੀ ਚਾਲੀ ਪੈਸੇ, ਟਰੈਕਟਰ ਠੀਕ ਠਾਕ ਹੀ ਹੈ। ਇੱਕ ਉਹ ਪਾਵਰ ਮੈਕਸ ਵਗ ਗਿਆ ਵੀਰੇ, ਪੀ ਵੀ ਇਕੱਤੀ ਨੰਬਰ ਦਾ ਫਾਰਮ ਟਰੈਕ। ਹੁਣ ਬਾਈ ਨੂੰ ਮਿਲਾਉਣੇ ਆ ਤੁਹਾਨੂੰ। ਕੀ ਹਾਲ ਹੈ ਵੀਰੇ?
ਵਧੀਆ ਬਾਈ ਜੀ।
ਤੇ ਉਹ ਪਾਵਰ ਮੈਕਸ ਜਿਹੜਾ ਫਾਰਮ ਟਰੈਕ ਸੀਗਾ, ਕਿਹੜਾ ਮਾਡਲ ਸੀ ਉਹ?
ਉਹ ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਹੈ, ਟਰਾਈ ਤੇ ਗਿਆ ਉਹ।
ਹਾਂ, ਮਾਨਸਾ ਨੰਬਰ ਆ, ਫਸਟ ਓਨਰ। ਹਾਂ, ਟਰਾਈ ਤੇ ਗਿਆ ਹੋਇਆ।
ਤੇ ਕੀ ਪ੍ਰਾਈਜ਼ ਹੈ ਉਹਦਾ?
ਉਹਦਾ ਪ੍ਰਾਈਜ਼ ਹੈਗਾ ਬਾਈ ਪੰਜ ਲੱਖ ਅੱਸੀ ਹਜ਼ਾਰ ਰੁਪਈਆ।
ਪੰਜ ਲੱਖ ਅੱਸੀ ਹਜ਼ਾਰ ਰੁਪਈਆ। ਤੇ ਚੌਦਾਂ ਦੇ ਟਾਇਰ ਹੈ, ਸੋਲਾਂ?
ਹਾਂ, ਸੋਲਾਂ ਟਾਇਰਾਂ ਦਾ, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ, ਠੀਕ ਹੈ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਪੰਦਰਾਂ ਬਾਈ ਇਕੱਤੀ ਪੰਜ ਚੌਂਹਠ।
ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ, ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ, ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂ ਬਾਈ,
ਤੇ ਕੋਈ ਡਿਸਕਾਊਂਟ ਵਗੈਰਾ ਟਰੈਕਟਰਾਂ 'ਚ ਆਪਣੇ 'ਚੋਂ?
ਕੋਈ ਗੱਲ ਨਹੀਂ ਬਾਈ, ਜਿਵੇਂ ਹੁਣ ਇੱਕ ਲੱਖ ਅੱਸੀ ਹਜ਼ਾਰ ਦਾ ਪਾਇਆ, ਇੱਕ ਲੱਖ ਸੱਠ ਹਜ਼ਾਰ ਟਰੈਕਟਰ ਦੇ ਰਹੇ
ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਟਰੈਕਟਰ, ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰਦੇ ਹਾਂ, ਵੀਹ ਤੋਂ ਪੱਚੀ ਹਜ਼ਾਰ ਸਰ।
ਹਾਂ। ਹਾਂ, ਕੋਈ ਗੱਲ ਨਹੀਂ ਬਾਈ, ਫੋਨ ਕਰ ਲੈਣਾ ਬੰਦਾ, ਜਿਹੋ ਜਿਹਾ ਵੀ ਡਿਸਕਾਊਂਟ ਹੋਇਆ ਕਰਾਂਗੇ ਬਾਈ ਆਪਾਂ।
ਠੀਕ। ਤੇ ਟਰੈਕਟਰ ਆਪਣੇ ਕਿੱਥੇ ਮਿਲਣਗੇ ਦੇਖਣ ਨੂੰ?
ਤਲਵੰਡੀ ਵੀ ਹੁੰਦੀ ਆ ਬਾਈ, ਮੇਰਾ ਪਿੰਡ ਰਾਪਰ ਹੈ, ਇੱਕ ਦੋ ਟਰੈਕਟਰ ਮੇਰੇ ਕੋਲ ਪਿੰਡ ਵੀ ਹੁੰਦੇ ਆ, ਬਾਕੀ ਟਰੈਕਟਰ ਇੱਥੇ ਹੀ ਹੁੰਦੇ ਆ।
ਠੀਕ ਠੀਕ ਹੈ, ਤਲਵੰਡੀ ਹੁੰਦੇ ਆ, ਜੇ ਕੋਈ ਦੇਖਣਾ ਚਾਹੇ ਤਾਂ ਤਲਵੰਡੀ ਆ ਕੇ ਦਿਖਾ।
ਹਾਂ ਹਾਂ, ਇੱਥੇ ਆ ਸਕਦਾ ਬਾਈ, ਆਪਾਂ ਪੰਪ ਦੇ ਨੇੜੇ ਆ ਕੇ ਫੋਨ ਲਾ ਦੇ।
ਠੀਕ ਹੈ ਵੀਰੇ, ਆ ਪੰਪ ਦੇ ਨੇੜੇ ਰੋੜੀ ਰੋਡ ਦੇ ਉੱਤੇ ਜਮਾ, ਇੱਥੇ ਆ ਕੇ ਫੋਨ ਕਰ ਲਿਓ ਬਾਈ ਨੂੰ ਤੇ ਟਰੈਕਟਰ ਜਦੋਂ ਮਰਜ਼ੀ ਦੇਖ ਸਕਦੇ ਹੋ।
ਹਾਂ ਹਾਂ ਕੋਈ ਹਾਂ ਹਾਂ, ਵਿੱਚ ਵੀ ਕੱਟੇ ਜਾਣਗੇ ਬਾਈ।
ਵਿੱਚ ਵੀ ਕੱਟ ਲੇਗਾ ਟਰੈਕਟਰ? ਠੀਕ ਹੈ,
ਲੋਨ ਵੀ ਹੋ ਜੂ ਬਾਈ ਤਿੰਨ ਚਾਰ ਟਰੈਕਟਰਾਂ ਦੇ।
ਠੀਕ ਹੈ, ਉੱਚੇ ਮਾਡਲਾਂ ਤੇ ਲੋਨ ਵੀ ਕਰਵਾ ਦੇਗਾ।
ਹਾਂ, ਸੱਠ ਦੇ ਹੋ ਜੂਗਾ, ਸੋਨਾਲੀਕੇ ਦੇ ਹੋ ਜੂ, ਪੈਂਤੀ ਵਾਲੇ ਦੇ, ਹਾਂ ਜੌਂਡੀਅਰ ਦੇ ਹੋ ਜੂਗਾ।
ਠੀਕ ਹੈ।
ਹੈਂ, ਇਹਨਾਂ ਦੇ ਲੋਨ।
ਤੇ ਆਹ ਫਾਰਮ ਟਰੈਕ ਸੱਠ ਤੇਰਾ ਆ ਗਿਆ ਨਾ
ਹਾਂ, ਉਹ ਆ ਗਿਆ ਉਹ ਝੋਟੇ ਗੇਅਰ ਵਾਲਾ।
ਵੀਰੋ, ਆ ਗਿਆ ਟਰੈਕਟਰ। ਤੁਹਾਨੂੰ ਟਰੈਕਟਰ ਵੀ ਦਿਖਾ ਦਿੰਦੇ ਹਾਂ ਹੁਣ। ਪੀ ਬੀ ਇਕੱਤੀ ਮਾਨਸਾ ਦਾ ਨੰਬਰ, ਦੋ ਹਜ਼ਾਰ ਇੱਕੀ ਮਾਡਲ, ਫਾਰਮ ਟਰੈਕ ਸੱਠ ਪਾਵਰ ਮੈਕਸ, ਸੋਲਾਂ ਨੌ ਅਠਾਈ ਦੇ ਟਾਇਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ ਇਹ। ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਕਿਸੇ ਵੀਰ ਨੇ ਲੈਣਾ ਹੋਇਆ ਬਾਈ ਨਾਲ ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਤੁਹਾਨੂੰ ਦੇਤਾ। ਝੋਟੇ ਗੇਅਰ ਵਾਲਾ ਇਹ ਟੀ ਟਵੰਟੀ ਝੋਟਾ ਗੇਅਰ। ਜੇ ਵੀਰੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਦੋਸਤੋ, ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ।